ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਤੇ ਸਵੇਰੇ ਸਵੇਰੇ ਅੱਜ ਮੀਂਹ ਪੈਣਾ ਸ਼ੁਰੂ ਹੋ ਗਿਆ। ਕੱਲ੍ਹ ਇੰਟਰਨੈਟ ਤੇ ਦਿਖਾ ਰਿਹਾ ਸੀਗਾ ਬਈ ਹਲੇ 4 ਦਿਨਾਂ ਨੂੰ ਮੀਂਹ ਪੈਣਾ ਹੈਗਾ, ਤੇ ਇਹ ਅੱਜ ਹੀ ਦਸਤਕ ਦੇਤੀ ਮੀਂਹ ਨੇ। ਤੇ ਸਮਾਨ ਵਗੈਰਾ ਸਾਰਾ ਭਿੱਜ ਗਿਆ, ਬਰੇਤੀ ਤੇ ਮੰਜਾ ਥੋੜ੍ਹਾ ਜਿਹਾ ਲੇਟ ਜਾ ਗਿਆ ਕਿਉਂਕਿ ਕੱਲ੍ਹ ਥੱਕੇ ਹੋਏ ਸੀਗੇ। ਤੇ ਫਾਦਰ ਸਾਹਿਬ ਹੋਰੇ ਉੱਧਰ ਪਸ਼ੂਆਂ ਦੇ ਵਿੱਚ ਬਿਜ਼ੀ ਨੇ, ਤੇ ਮੈਂ ਆ ਕੇ ਉੱਪਰ ਦੇਖਿਆ, ਚਲੋ ਸੀਮੈਂਟ ਵਗੈਰਾ ਤਾਂ ਬਿੰਦਰ ਵਰਗੇ ਰੋਜ਼ ਹੀ ਢਾਹ ਕੇ ਜਾਂਦੇ ਸੀਗੇ। ਬਾਕੀ ਇੱਕ ਵਾਰੀ ਉੱਪਰ ਜਾ ਕੇ ਵੀ ਨਿਗਾਹ ਮਾਰ ਲਈਏ, ਮਾਹੌਲ ਪੂਰਾ ਵਧੀਆ ਹੋਇਆ ਪਿਆ ਹੈਗਾ। ਥੱਲੇ ਲਾਈਟ ਹੈ ਨਹੀਂ ਸੀਗੀ, ਤਾਂ ਕਰਕੇ ਅੱਜ ਪਾਣੀ ਗਰਮ ਨਹੀਂ ਸੀਗਾ, ਨਹਾਤੇ ਧੋਤੇ ਵੀ ਨਹੀਂ ਹੈਗੇ ਹਲੇ। ਐਂ ਉੱਠ ਕੇ ਮੈਂ ਕਿਹਾ ਚਲੋ ਉੱਪਰ ਜਲਦੀ ਜਲਦੀ ਕੇਰਾਂ ਗੇੜਾ ਮਾਰ ਆਈਏ। ਖੇਤਾਂ ਵਾਲੀ ਲਾਈਟ ਦੂਜੇ ਫੀਡਰ ਵਾਲੀ ਚੱਲੀ ਜਾਂਦੀ ਆ, ਆਪਣੇ ਫੀਡਰ ਵਾਲੀ ਆਈ ਨਹੀਂ ਹੈਗੀ, ਨਹੀਂ ਫਿਰ ਉਹਦੇ ਤੇ ਕੇਰਾਂ ਤਾਰਾਂ ਵਗੈਰਾ ਲਾ ਕੇ ਸਿਸਟਮ ਸੈੱਟ ਕਰ ਲਾਂਦੇ, ਪਾਣੀ ਗਰਮ ਹੋ ਜਾਂਦਾ, ਲਾਈਟ ਲਿਆਉਂਦੇ ਘਰੇ। ਤੇ ਇੱਥੇ ਵੀ ਪਾਣੀ ਪੂਣੀ ਪੂਰਾ ਫੁੱਲ ਭਰ ਗਿਆ। ਉਹ ਪਾਈਪ ਵੱਢਣ ਵਾਲੀ ਹੈਗੀ, ਪਹਿਲਾਂ ਐਂ ਸੀ ਵੀ ਸਮਾਰ ਕੇ ਵੱਢ ਲਾਂਗੇ ਜਦੋਂ ਫਰਸ਼ ਲੱਗ ਗਿਆ ਉਦੋਂ ਪ੍ਰੋਪਰ, ਪਰ ਲੱਗਦਾ ਨਹੀਂ ਹੈਗਾ ਵੀ ਹੁਣ ਅੱਜ ਉੱਪਰ ਕੰਮ ਚੱਲੂਗਾ। ਜੇ ਚੱਲਿਆ ਤਾਂ ਫਿਰ ਇੱਥੋਂ ਪਾਈਪ ਵੱਢ ਕੇ ਪਾਣੀ ਪੂਣੀ ਕੱਢ ਕੇ ਫੇਰ ਚੱਲੂਗਾ। ਬਾਕੀ ਥੱਲੋਂ ਗਿੱਲਾ ਹੋ ਗਿਆ ਸਾਰਾ। ਐਂ ਸੀਗਾ ਵੀ ਇਹ ਸੁੱਕ ਕੇ, ਜਦੋਂ ਥੱਲੜਾ ਗਾਰਾ ਸੁੱਕ ਗਿਆ ਇੱਟਾਂ ਵਾਲਾ, ਫੇਰ ਇਹ ਤੋਂ ਬਾਅਦ ਫਰਸ਼ ਵਾਲਾ ਕੰਮ ਚਲਾਵਾਂਗੇ, ਪਰ ਪਹਿਲਾਂ ਹੀ ਰੱਬ ਨੇ ਕੰਮ ਕੱਚਾ ਕਰਤਾ। ਤੇ ਦੇਖਦੇ ਹਾਂ ਅੱਜ ਮਿਸਤਰੀ ਆ ਕੇ ਕੀ ਕੰਮ ਦੀ ਵਿਉਂਤਬੰਦੀ ਬਣਾਉਂਦੇ ਨੇ, ਕਿਉਂਕਿ ਹੋਰ ਕੰਮ ਤਾਂ ਚੱਲਦਾ ਨਹੀਂ ਹੈਗਾ। ਮੇਰੇ ਖਿਆਲ 'ਚ ਪਲਾਸਟਰ ਦਾ ਵੀ ਨਹੀਂ ਚੱਲਣਾ, ਕਿਉਂਕਿ ਆਹ ਵੀ ਬਰੇਤੀ ਸਾਰੀ ਗਿੱਲੀ ਹੋ ਗਈ। ਤੇ ਉਮੀਦ ਹੈ ਬਈ ਅੱਜ ਜਿਹੜਾ ਥੱਲੇ ਵਾਲੇ ਪਾਸੇ ਇੱਥੇ ਪੈੜ ਵਗੈਰਾ ਕਰੀ ਪਈ ਹੈਗੀ ਆਹ, ਤੇ ਇੱਧਰਲੇ ਪਾਸੇ ਪਲਾਸਟਰ ਵਾਲਾ ਕੰਮ ਚੱਲ ਪਊ ਅੰਦਰਲੀ ਸਾਈਡ ਕੰਧਾਂ ਦੇ, ਤੇ ਜਾਂ ਫਿਰ ਥੱਲੇ ਵਾਲੇ ਪਾਸੇ ਚਿਣ ਚਣਾਈਆ ਕਰ ਲੈਣਗੇ ਫਰਸ਼ ਦਾ ਇੱਕ ਅੱਧੇ ਦਿਨ 'ਚ। ਜੇ ਕੱਲ੍ਹ ਨੂੰ ਮੀਂਹ ਨਾ ਪਿਆ ਤਾਂ ਇਹਨੂੰ ਖੰਡਿਆ ਕੇ ਸਾਰੇ ਨੂੰ ਧੁੱਪ ਲਵਾ ਕੇ ਬਰੇਤੀ ਵਗੈਰਾ ਨੂੰ ਤੇ ਅੱਗੇ ਦਾ ਕੰਮ ਚਲਾ ਲਾਂਗੇ। ਤੇ ਹੁਣ ਕੇਰਾਂ ਐਂ ਜਾ ਕੇ ਦੁੱਧ ਵਗੈਰਾ ਪਾ ਆਈਏ, ਤੇ ਉੱਧਰੋਂ ਗੱਡੀ ਵੀ ਨਾ ਲੰਘ ਜੇ ਕਿਤੇ, ਸਾਰੇ ਪਾਸੇ ਹੀ ਰਹਿ ਜਾਈਏ। ਆਲਾ ਦੁਆਲਾ ਪੂਰਾ ਵਧੀਆ ਹੋਇਆ ਪਿਆ ਮਾਹੌਲ, ਹਲਕੀ ਹਲਕੀਆਂ ਕਣੀਆਂ ਹਲੇ ਵੀ ਪੈ ਰਹੀਆਂ ਨੇ, ਵਧੀਆ ਕੱਪੜੇ ਭਿਉਂ। ਮੈਂ ਕੇਰਾਂ ਦੇਖਣ ਦਾ ਮਾਰਾ ਉੱਪਰ ਜਲਦੀ ਜਲਦੀ ਐਂ ਆ ਗਿਆ। ਅੱਜ ਤਾਂ ਰੱਬ ਨੇ ਵੀ ਕਮਾਲ ਕਰ ਰੱਖਿਆ, ਤੜਕੇ ਦਾ ਮੀਂਹ ਚੱਲੀ ਜਾਂਦਾ ਤਕਰੀਬਨ 2-3 ਵਜੇ ਦਾ, ਤੇ ਹਲੇ ਵੀ ਬਰੀਕ ਬਰੀਕ ਝਾਰਨਾ ਜਿਹਾ ਚੱਲੀ ਜਾਂਦਾ ਹੈਗਾ ਮੀਂਹ ਦਾ। ਦੇਖੋ ਕਦੋਂ ਤੱਕ ਬੰਦ ਹੁੰਦਾ ਹੈਗਾ। ਤੇ ਮਿਸਤਰੀਆਂ ਦਾ ਕੰਮ ਸਾਰਾ ਉੱਪਰ ਥੱਲੇ ਬੰਦ ਸੀਗਾ ਅੱਜ, ਤਾਂ ਪਾਣੀ ਖੜ੍ਹ ਗਿਆ। ਸਾਈਡਾਂ ਦੇ ਉੱਤੇ ਪਲਾਸਟਰ ਵਾਲਾ ਚੱਲਦਾ ਨਹੀਂ ਹੈਗਾ ਬਾਹਰਲੀ ਸਾਈਡ, ਤੇ ਅੰਦਰਲੀ ਸਾਈਡ ਕੰਮ ਚਲਾ ਲਿਆ। ਆਹ ਉਰੇ ਅੱਡਾ ਬਣਾਉਣਾ ਹੈਗਾ, ਮਤਲਬ ਕਿ ਇੱਧਰ ਨੂੰ ਚੜ੍ਹਦਾ। ਪਹਿਲਾਂ ਇਹ ਪੌੜੀਆਂ ਸਿੱਧੀਆਂ ਚੜ੍ਹਦੀਆਂ ਸੀਗੀਆਂ, ਹੁਣ ਇਹਨੂੰ ਅੰਦਰ ਨੂੰ ਕਰਕੇ ਇਹਦੇ ਤੇ ਭੰਨ ਤੋੜ ਚੱਲ ਰਹੀ ਹੈਗੀ, ਸਰੀਏ ਲੱਭਦੇ ਨੇ। ਤੇ ਗਰਮਾ ਗਰਮ ਚਾਹ ਦਾ ਟਾਈਮ ਹੋ ਗਿਆ, ਤੇ ਹੁਣ ਚਾਹ ਪੀ ਕੇ ਫਿਰ ਬਿੰਦਰ ਕਰਦਾ MRI ਇਹਦੀ, ਦੇਖਦਾ ਵੀ ਕਿੱਥੇ ਕਿਹੜਾ ਸਰੀਆ ਲੱਗਿਆ ਹੋਇਆ ਹੈਗਾ। ਹੈਂ?
ਨਾ, ਜਮੀ ਨਹੀਂ ਛੱਡਣਾ, ਉੱਕਾ ਹੀ ਨਹੀਂ ਛੱਡਣਾ ਅੱਜ। ਗੱਲ ਐਂ ਕਹਿੰਦੇ ਹੁੰਦੇ ਨਾ ਮਹਿੰਦਰ। ਇੱਥੋਂ ਨਾ ਸਰੀਏ ਕੱਢ ਕੇ ਇਧਰਲੇ ਪਾਸੇ ਨੂੰ ਐਂ ਨੂੰ ਅੱਡਾ ਬਣਾਉਣਾ ਹੈਗਾ। ਤੇ ਮਿਸਤਰੀ, ਆਹ ਜਿਹੜੀ ਪਾਈਪ ਹੈਗੀ ਆਪਣੀ ਸਪਲਾਈ ਵਾਲੀ, ਇਹ ਵਿੱਚ ਦੀ ਕੱਢ ਦਿਆਂਗੇ?
ਇਹ ਤਾਂ ਉਧਰ ਪਰਾਂ ਨੂੰ ਕੱਢ ਦਾਂਗੇ।
ਜਾਂ ਫਿਰ ਐਂ ਕਰਦੇ ਆ, ਇਹਨੂੰ ਥੋੜ੍ਹਾ ਭੰਨ ਕੇ ਬੈਂਡ ਪਾ ਕੇ ਐਂ ਨੂੰ ਚੱਕਦੇ ਆ।
ਹਾਂ।
ਇਹ ਵੀ ਠੀਕ ਹੈ। ਚਲ ਬਾਕੀ ਦੇਖਦੇ ਆ ਅੱਜ ਦੇ ਦਿਨ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਕੇਰਾਂ ਹੁਣ ਵੈਲਡਿੰਗ ਵਾਲੇ ਨੂੰ ਪੁੱਛਦੇ ਆ, ਜੇ ਸਰੀਏ ਹੋਏ ਤਾਂ ਫਿਰ ਲਵਾ ਕੇ ਵੈਲਡਿੰਗ ਸਰੀਏ ਇਹਦੇ ਤੇ, ਇਹਦਾ ਕੰਮ ਚੱਲਦਾ ਹੋ ਜਾਊਗਾ। ਪਲਾਸਟਰ ਦਾ ਚੱਲ ਪਊ ਅੰਦਰ ਕੰਮ ਅੱਜ ਬਰੇਤੀ ਵਾਲੀ ਦਾ? ਗਿੱਲੀ ਆ ਆਪਣੀ ਬਰੇਤੀ।
ਚੱਲ ਨਾ, ਇੰਨੀ ਨਹੀਂ ਹੈਗੀ।
ਠੀਕ ਹੈ।
ਹੁਣ ਵਾਲਾ ਮੀਂਹ ਪੈ ਰਿਹਾ ਰਾਤ ਵਾਲਾ।
ਅੱਜ ਮੀਂਹ ਪੈਂਦਾ ਜੀ ਜਾਗ ਹੀ ਨਹੀਂ ਆਈ ਹੈਗੀ। ਪਹਿਲਾਂ ਉਹ ਚਾਦਰਾਂ ਮਾਮੜੀ ਤੇ ਟੇਢੀ ਪਾਈ ਹੋਈ ਸੀ। ਜੇ ਮਿਸਤਰੀ ਬਰੀਕ ਬਰੀਕ ਕਣੀ ਪੈਂਦੀ ਹੁੰਦੀ ਨਾ, ਐਂ ਲੱਗਦਾ ਹੁੰਦਾ ਸੀ ਗੜੇ ਆ ਗਏ ਓਏ, ਗੜਿਆਂ 'ਚ ਤਾਂ ਐਂ ਲੱਗਦਾ ਹੁੰਦਾ ਵੀ ਫਾਇਰਿੰਗ ਹੋ ਗਈ। ਤੇ ਉਹ ਚਾਦਰ ਨਾ ਖੜਕਾ ਕਰਦੀ ਹੁੰਦੀ ਆ, ਬਰੀਕ ਬਰੀਕ ਕਣੀਆਂ, ਜਿਵੇਂ ਆਹ ਕਰੀ ਜਾਂਦੀ ਹੈਗੀ ਖੜਕਾ, ਕਣੀਆਂ ਡਿੱਗਦੇ ਕਰਕੇ ਇਹਦੇ ਵਾਂਗੂ। ਤੇ ਹੁਣ ਪਤਾ ਹੀ ਨਹੀਂ ਲੱਗਿਆ ਹੈਗਾ, ਕਿਉਂਕਿ ਹੁਣ ਛੱਤ ਚੇਂਜ ਹੋ ਗਈ ਤਾਂ ਕਰਕੇ। ਸ਼ੈੱਡ ਜਿਹੜਾ ਮੂਹਰੇ ਪਾਉਣਾ, ਉਹਦਾ ਐਂ ਲੋਟ ਹੈਗਾ, ਜਿਵੇਂ ਹੁਣ ਟਰੈਕਟਰ ਖੜਾ ਹੈਗਾ ਜਾਂ ਜਿਵੇਂ ਹੁਣ ਮੈਂ ਸਕੂਟਰੀ ਲਿਆ ਕੇ ਅੰਦਰ ਲਾਈ ਆ, ਮਿਸਤਰੀ ਨੇ ਆਪਦਾ ਸੰਦ ਸੰਦੇੜਾ ਅੰਦਰ ਲਾਇਆ ਹੈਗਾ। ਨਹੀਂ, ਫਿਰ ਹੋਰ ਕਰ ਲਾਂਗੇ। ਹੈ ਮਿਸਤਰੀ, ਐਂ ਨਾ ਕਹਿ ਦੀਂ ਹੁਣ ਵੀ ਵਾਹਵਾ ਸ਼ੁਕਰ ਕਰੋ ਵੀ ਐਤਕੀਂ ਤੁਹਾਡੀ ਕਣਕ ਬਚ ਗਈ, ਐਂ ਸਮਝ ਲਓ ਵੀ ਸੁੰਡ ਖਾ ਗਿਆ। ਹੈਂ, ਵੀ ਕਣਕ ਨਾ ਘੱਟ ਹੋਈ ਲਾ ਲੈ ਬਸ, ਵੀ ਸ਼ੈੱਡ ਵਾਲੇ ਉਧਰ ਪਾ ਦਿਆਂਗੇ। ਮੈਂ ਆਇਆ ਸੀ ਇੱਧਰ ਖੇਤਾਂ ਕੰਨੀ ਗੇੜਾ ਮਾਰਨ। ਵੈਸੇ ਤਾਂ ਮੀਂਹ ਕੋਈ ਇੰਨਾ ਖਾਸਾ ਹੈ ਨਹੀਂਗਾ, ਪਰ ਥੋੜ੍ਹਾ ਥੋੜ੍ਹਾ ਪਈ ਜਾਂਦਾ। ਇੱਕ ਆਪਣੇ ਇੱਧਰਲੇ ਪਾਸੇ ਸਾਈਡ ਵਾਲੀਆਂ ਬੰਗੀਆਂ ਰਮੀਆਂ ਹੋਈਆਂ ਸੀ, ਤੇ ਜਿਹੜੇ ਆ ਸਰੋਂ ਵਾਲੀ ਕੱਲੀ ਇੱਕ ਫਾਂਟ ਜਿਹੀ ਹੈ, ਇਹ 'ਚ ਵੀ ਪਾਣੀ ਛੱਡਿਆ ਹੋਇਆ ਸੀਗਾ। ਤੇ ਮੈਂ ਕਿਹਾ ਚਲੋ ਨਾਲ ਤਾਂ ਇੱਧਰਲੇ ਪਾਸੇ ਗੇੜਾ ਗੂੜਾ ਮਾਰ ਲੈਂਦੇ ਹਾਂ। ਹੁਣ ਰੇਹ ਵਗੈਰਾ ਸਿੱਟਿਆ ਸੀਗਾ ਕੱਲ੍ਹ, ਤੇ ਨਾਲੇ ਜਿਹੜੇ ਸਾਈਡਾਂ ਦੇ ਉੱਤੇ ਪਾਈਪ ਦੱਬੇ ਹੋਏ ਨੇ ਘਾਰਾ ਪੈਣ ਤੋਂ ਪ੍ਰੀਕੌਸ਼ਨਲੀ, ਉਹਨਾਂ ਨੂੰ ਵੀ ਖੋਲ੍ਹ ਹੀ ਦਿੰਦੇ ਹੈਗੇ, ਕਿਉਂਕਿ ਹੋ ਸਕਦਾ ਹੈਗਾ, ਵੈਸੇ ਤਾਂ ਮੀਂਹ ਪੈਂਦਾ ਨਹੀਂ ਹੈਗਾ ਬਾਹਲਾ, ਪਰ ਪਤਾ ਕੋਈ ਨਹੀਂ ਹੈਗਾ, ਜੇ ਜ਼ਿਆਦਾ ਮੀਂਹ ਲਹਿ ਪਿਆ ਤਾਂ ਪਾਣੀ ਪਾਈਪਾਂ ਰਾਹੀਂ ਲੰਘ ਜੂਗਾ ਵਾਹਣ ਦਾ, ਨਹੀਂ ਘਾਰਾ ਪੈ ਗਿਆ, ਨਾਲ ਤਾਂ ਆਪਦੀ ਫਸਲ ਖਰਾਬ ਕਰਾਂਗੇ, ਨਾਲੇ ਗੁਆਂਢੀਆਂ ਦਾ ਨੁਕਸਾਨ ਕਰਾਂਗੇ। ਤੇ ਨਾਲੇ ਜਿਹੜਾ ਉਦੋਂ ਬਾਅਦ ਮੱਥਾ ਮਾਰਨਾ ਪੈਂਦਾ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਉਹ ਫਰੀ ਦਾ ਖਾਤਾ ਖੁੱਲ੍ਹ ਜੂਗਾ। ਤੇ ਇੱਕ ਆਹ ਕੱਦੂ ਆਪਣੇ ਇੱਥੇ ਵੇਲ ਲੱਗੀ ਹੋਈ ਸੀ, ਜਿੰਨੇ ਕੁ ਥਾਂ 'ਚ ਆਹ ਆਪਾਂ ਸਰੋਂ ਬੀਜੀ ਨਹੀਂ ਹੈਗੀ। ਇਹ ਕੱਦੂ ਵਧੀਆ ਨੇ ਇਹ, ਮਤਲਬ ਕਿ ਲੰਬੇ ਟਾਈਮ ਤੱਕ ਲੱਗਦੇ ਰਹਿੰਦੇ ਨੇ ਵੱਲਾਂ ਨੂੰ। ਇਹ ਇੰਨੇ ਕੱਦੂ ਬੀ ਵਾਸਤੇ ਰੱਖੇ ਹੋਏ ਸੀਗੇ। ਮੈਂ ਬੋਰੀ ਚੱਕ ਕੇ ਲੈ ਕੇ ਆਇਆ ਸੀ, ਮੈਂ ਕਿਹਾ ਚੱਲ ਬੋਰੀ 'ਚ ਪਾ ਕੇ ਲੈ ਜਾਂਗੇ ਘਰੇ ਇਹਨੂੰ। ਤੇ ਹੁਣ ਆਪਾਂ ਚੱਕੀਏ ਕਸੌਲਾ ਤੇ ਸਾਰੇ ਪਾਈਪ ਖੋਲ੍ਹ ਦਈਏ। ਇਹਨਾਂ ਦੇ ਮਿੱਟੀ ਮੁੱਟੀ ਪਾ ਕੇ ਬੰਦ ਕਰੇ ਹੋਏ ਨੇ, ਜਦੋਂ ਵੰਗੀਆਂ ਰਮਾਈਆਂ ਸੀਗੀਆਂ ਉਦੋਂ ਦੇ। ਜਦੋਂ ਜੀਰੀ ਵੇਲੇ ਮੀਂਹ ਆਇਆ ਸੀ, ਉਦੋਂ ਇੱਥੇ ਘਾਰਾ ਪਿਆ ਸੀਗਾ। ਜਿੰਨਾ ਆਹ ਘਾਹ ਜਿਹਾ ਉੱਗਿਆ ਹੋਇਆ, ਇੰਨਾ ਟੋਟਾ ਆਹ ਸਾਰਾ ਇੱਥੋਂ ਧੁਰ ਤੱਕ ਵਗ ਗਿਆ ਸੀਗਾ। ਤੇ ਬਾਅਦ ਦੇ ਵਿੱਚ 2 ਦਿਨ ਲੱਗ ਗਏ ਸੀਗੇ ਘਾਰਾ ਚੱਕਣ ਨੂੰ। ਤਾਂ ਕਰਕੇ ਡਰ ਲੱਗਦਾ ਵੀ ਲਿਆ ਪਾਈਪ ਵਗੈਰਾ ਮੈਂ ਧੁਰ ਤੱਕ ਖੋਹ ਲਿਆ ਸਾਰੇ, ਤੇ ਹੁਣ ਜਿਹੜੇ ਕੱਦੂਆਂ ਵਾਸਤੇ ਮੈਂ ਬੋਰੀ ਲੈ ਕੇ ਆਇਆ ਸੀਗਾ, ਕੱਦੂ ਪਾ ਲਈਏ ਤੇ ਫਿਰ ਦੁਬਾਰਾ ਚੱਲਦੇ ਆਂ ਘਰੇ, ਜਾ ਕੇ ਦੇਖਦੇ ਆਂ ਮਿਸਤਰੀ ਕੀ ਕਰੀ ਜਾਂਦੇ ਨੇ। ਇੱਧਰਲਾ ਕੰਮ ਫਾਈਨਲ ਕਰਨ ਤੋਂ ਬਾਅਦ ਤੇ ਕੱਦੂ ਵੀ ਪਾ ਲਏ ਬੋਰੀ 'ਚ, ਚੱਕ ਲਈਏ ਹੁਣ ਕਰਾਂ ਸਾਰਾ ਸਮਾਨ ਟੰਡਕ ਮੰਡਕ। ਭਾਰਾ ਹੋ ਗਿਆ ਉਹ ਕੰਮ। ਲੈ ਹੁਣ ਇੱਕ ਹੱਥ 'ਚ ਫੋਨ ਤੇ ਇੱਕ ਹੱਥ 'ਚ ਸਾਰਾ ਸਮਾਨ, ਦੇਖਦੇ ਆਂ ਜਾ ਕੇ ਵਗ ਜੂਗਾ, ਲੈ ਚਲਾਂ ਘਰੇ। ਮੀਂਹ ਨੇ ਕੰਮ ਕੱਚਾ ਕਰ ਦੇਣਾ ਸੀਗਾ, ਪਰ ਐਂ ਵੀ ਆਪਣੇ ਕੋਲੇ ਮੂਹਰੇ ਕੰਮ ਹੈਗਾ ਸੀਗਾ, ਨਹੀਂ ਤਾਂ ਅੱਜ ਰੁਕਾਤਾ ਸੀ ਕੰਮ ਨਾ ਮਿਸਤਰੀ। ਨਾਲੇ ਮਿਸਤਰੀ ਗਾਰਡ ਫੰਗ ਹੋ ਜਾਣਾ ਸੀਗਾ, ਮੁੜ ਕੇ ਮਿਸਤਰੀ ਹੱਥ ਨਹੀਂ ਲੱਗਣਾ ਸੀਗਾ, ਹੈਂ। ਪਰ ਐਂ ਵੀ ਚਲੋ ਜਿਹੋ ਜਿਹਾ ਕੰਮ ਅੰਦਰ ਪਿਆ ਸੀ, ਜੇ ਨਾ ਪੌੜੀਆਂ ਦਾ ਹੁੰਦਾ ਤਾਂ ਪਲਾਸਟਰ ਦਾ ਚਲਾ ਲਾਂਦੇ, ਆਪਣੇ ਕੋਲੇ ਵਿੱਚੋਂ ਸੁੱਕੀ ਬਰੇਤੀ ਕੱਢ ਲਾਂਦੇ। ਆਹ ਲਓ ਜੀ ਸਰੀਏ, ਆਹ ਪਏ ਨੇ ਮਗਰਲੇ ਇਹਦੇ ਤੇ ਸਟੈਪ ਤੇ। ਪੌੜੀ ਦੇ ਸਟੈਪ ਦਾ ਕੰਮ ਚੱਲੀ ਜਾਂਦਾ ਹੈਗਾ। ਪਹਿਲਾਂ ਇਹ ਪੌੜੀ ਸਿੱਧੀ ਜਾਂਦੀ ਸੀਗੀ ਤਾਹਾਂ ਨੂੰ, ਇਧਰਲੇ ਪਾਸੇ ਗੇਟ ਸੀਗਾ, ਤੇ ਹੁਣ ਗੇਟ ਘੁੰਮ ਕੇ ਇਧਰਲੀ ਸਾਈਡ ਆ ਗਿਆ। ਤੇ ਇਹਦਾ ਢੂਲਾ ਬੰਨ੍ਹ ਕੇ ਇੱਥੇ ਤੇ ਸਟੈਪ ਇਧਰਲੇ ਪਾਸੇ ਕਰ ਦੇਣੇ, ਦੋ ਜਾਂ ਤਿੰਨ ਸਟੈਪ ਜਿੰਨੇ ਵੀ ਬਣਨਗੇ। ਤੇ ਆਹ ਉਰੇ ਥੋੜ੍ਹਾ ਜਿਹਾ ਸਟੈਪ ਵਾਲਾ ਢੂਲਾ ਜ਼ਿਆਦੇ ਸਰੀਆ ਤਾਂ ਪਾ ਰਿਹਾ, ਮਿਸਤਰੀ ਕਹਿੰਦਾ ਵੀ ਸਾਰੇ ਹੀ ਵਜਨ ਇਹਦੇ ਤੇ ਆਊਗਾ, ਤੇ ਜਿੰਨਾ ਕੁ ਇੱਥੇ ਘੁੰਮਣਾ ਵੀ ਹੈਗਾ ਨਾਲ, ਜਿਹੜਾ ਸਟੈਪ ਇੱਥੋਂ ਘੁੰਮ ਕੇ ਉੱਪਰ ਨੂੰ ਚੜੂਗਾ ਤਾਹਾਂ ਨੂੰ ਇੱਧਰ ਨੂੰ, ਤਾਂ ਕਰਕੇ ਇਹਦਾ ਥੋੜ੍ਹਾ ਜਿਹਾ ਸਿਸਟਮ ਮਜ਼ਬੂਤ ਕਰ ਰਹੇ ਹੈਗੇ। ਜਦੋਂ ਉੱਤਲੇ ਪਾਸੇ ਲੈਂਟਰ ਪੈ ਗਿਆ ਨਾ ਉਹਦਾ, ਉਹ ਤੋਂ ਬਾਅਦ ਹਲਕੇ ਹਲਕੇ ਛਿੱਟੇ ਡਿੱਗੀ ਜਾਣਗੇ, ਤਾਂ ਕਰਕੇ ਐਵੇਂ ਢੋਲ ਨਾ ਖਰਾਬ ਹੋਵੇ। ਮਿਸਤਰੀ, ਆਹ ਵਾਲੇ ਜਿਹੜੀ ਉਰਲੇ ਪਾਸੇ ਬਿੱਲ ਰਹਿ ਗਈ ਇਹ, ਆਹ ਉਰੇ ਸਾਹਮਣੇ ਬਿੱਲ ਰਹਿੰਦੀ ਹੈ, ਇਹਦਾ ਕਿਵੇਂ ਕਰਾਂਗੇ? ਹਾਂ।
ਬਜਰੀ ਨਾਲ ਇੱਥੇ ਹੀ ਲੁਕ ਜੂਗੀ ਤਾਂ ਬਾਅਦ ਚ ਪਲਾਸਟਰ ਹੋ ਜੂਗੀ।
ਨਹੀਂ ਨਹੀਂ, ਇਹਦੇ ਚ ਪਾਣੀ ਨਹੀਂ ਡਿੱਗੂਗਾ?
ਕਰ ਦਾਂਗੇ ਇਹਨੂੰ ਬੰਦ।
ਓਕੇ।
ਟਾਇਟ ਮਾਲ ਪਾ ਕੇ ਸਹੀ ਕਰਾਂਗੇ ਬੰਦ, ਇੱਥੇ ਅੱਧਾ ਕੁ ਫੁੱਟ ਨਾ ਟਾਇਟ ਪਾ ਦਾਂਗੇ।
ਪਹਿਲਾਂ ਪਵਾ ਲਿਆ ਤੋਂ।
ਹਾਂ, ਉਹ ਪਹਿਲਾਂ।
ਕਈ ਦਿਨਾਂ ਤੋਂ ਵਿਚਾਲੇ ਜੇ ਕੰਮ ਰੁਲਿਆ ਫਿਰਦਾ ਸੀਗਾ ਇਹਨੂੰ ਕਵਰ ਕਰਨ ਦਾ। ਇਹਦੀ ਇੰਟਰਨਲ ਯੂਨਿਟ ਕੱਢ ਕੇ ਤਾਂ ਰੱਖਤੀ ਸੀਗੀ, ਤੇ ਹੁਣ ਹਵਾ ਇਹਦੇ ਵਿੱਚ ਦੀ ਥੋੜ੍ਹੀ ਜ਼ਿਆਦਾ ਆਉਂਦੀ ਆ। ਮੈਂ ਕਿਹਾ ਚੱਲ ਅੱਜ ਕਾਗਜ਼ ਲਪੇਟ ਕੇ ਇਹਨੂੰ ਕਵਰ ਕਰ ਦਈਏ, ਹਵਾ ਆਉਣੀ ਬੰਦ ਕਰ ਲਈਏ। ਪੂਰਾ ਪੌਣਾ ਘੰਟਾ ਖਾ ਗਿਆ ਤੇ ਹੁਣ ਆਲੇ ਦੁਆਲੇ ਚੰਗੀ ਤਰ੍ਹਾਂ ਬੰਨ੍ਹ ਕੇ, ਮਗਰਲੇ ਪਾਸੇ ਥੋੜ੍ਹਾ ਕਾਗਜ਼ ਘਟਦਾ ਸੀ, ਉਹਦੇ ਪਿੱਛੇ ਬੋਰੀ ਪਾ ਕੇ ਤੇ ਇਹਨੂੰ ਪਿੱਛੋਂ ਵੀ ਬੰਨ੍ਹਤਾ ਤੇ ਐਵੇਂ ਵੀ ਬੰਨ੍ਹਤਾ, ਤੇ ਉੱਪਰਲੇ ਪਾਸੇ ਬੋਰੀ ਧਰਤੀ ਤਾਂ ਕਿ ਜੇ ਮੀਂਹ ਮੂੰਹ ਪਵੇ ਤਾਂ ਐਕਸਟਰਾ ਸੇਫਟੀ ਹੋ ਜਾਊਗੀ ਤੇ ਪਾਣੀ ਵਗੈਰਾ ਅੰਦਰ ਨਹੀਂ ਜਾਊ। ਆਹ ਤਾਰ ਉਦੋਂ ਜਦੋਂ ਕਹਿੰਦਾ ਮਿਸਤਰੀ ਉੱਪਰ ਫਰਸ਼ ਲਾਈ ਜਾਂਦਾ ਸੀਗਾ, ਉਦੋਂ ਨਾ ਉਹ ਠੋਕਣ ਲੱਗਿਆ ਤੇ ਤਾਰ ਕਿਤੇ ਕੁਦਰਤੀ ਮਾੜੀ ਮੋਟੀ ਟੱਚ ਹੋ ਗਈ ਉਦੋਂ ਹਥੌੜੀ ਜਿਹੜੀ ਉਹਨਾਂ ਕੋਲ ਹੁੰਦੀ ਹੈਗੀ, ਤੇ ਤਾਂ ਕਰਕੇ ਇਹ ਉਦੋਂ ਸਪਾਰਕ ਕਰ ਗਈ ਸੀ। ਮੈਂ ਇੰਨੀ ਕੁ ਤਾਰ ਵੱਢਤੀ, ਇਹਨੂੰ ਇਕੱਠੀ ਕਰਕੇ ਅੰਦਰ ਰੱਖ ਦਿਆਂਗੇ ਤੇ ਜਦੋਂ ਹੁਣ ਦੁਬਾਰੇ ਲੋੜ ਪਊਗੀ ਉਦੋਂ ਇਹਨੂੰ ਜੋੜ ਜੜਵਾ ਦਿਆਂਗੇ।
ਉੱਧਰੋਂ ਕੰਮ ਧੰਦਾ ਨਿਬੇੜ ਕੇ ਤੇ ਇੱਧਰ ਆ ਕੇ ਚੈੱਕ ਕੀਤਾ ਤੇ ਮਿਸਤਰੀ ਹੋਰਾਂ ਨੇ ਅੱਡੇ ਬਣਾ ਤੇ। ਇੱਕ ਅੱਡਾ ਆਹ ਬਣਾ ਤਾ, ਇੱਕ ਆਹ ਬਣਾ ਤਾ ਮਿਸਤਰੀ ਕਹਿੰਦਾ ਇੱਕ ਇੱਥੇ ਬਣ ਜੂਗਾ। ਤੇ ਆਹ ਅੱਡਾ ਹੁਣ ਕਾਫੀ ਚੌੜਾ ਹੋ ਗਿਆ। ਪਹਿਲਾਂ ਇਹ ਸੀਗਾ ਵੀ ਇੰਨਾ ਚੌੜਾ ਬਣਨਾ ਨਹੀਂ ਹੈਗਾ, ਵਧੀਆ ਬਣ ਗਿਆ ਲੁੱਕ ਵਾਈਜ਼, ਘੁਮਾਦਾਰ ਬਣ ਗਈ ਪੌੜੀ ਇੱਥੋਂ। ਥੱਲੋਂ ਪੌੜੀਆਂ ਵਾਲੇ ਅੱਡੇ ਦਾ ਕੰਮ ਨਿਬੇੜ ਕੇ ਤੇ ਉੱਪਰ ਕੰਮ ਚਲਾ ਲਿਆ ਮਿਸਤਰੀ ਨੇ ਹਲਕਾ ਫੁਲਕਾ, ਜਿਹੜਾ ਆਹ ਜਿਵੇਂ ਇੱਥੇ ਪਾਈਪਾਂ 'ਚ ਪਾਉਣਾ ਸੀਗਾ, ਉਹ ਪਾਈਪ ਕੋਲੇ ਪਾਉਣਾ ਸੀਗਾ ਬਜਰੀ ਵਾਲਾ ਮਸਾਲਾ, ਉਹ ਪਾਤਾ। ਹਵਾ ਕਾਫੀ ਤੇਜ਼ ਚੱਲੀ ਜਾਂਦੀ ਹੈਗੀ ਤੇ ਸਰੀਰ ਕੰਬੀ ਜਾਂਦਾ, ਮਿਸਤਰੀ ਠਰਨ ਠਰਨ ਕੰਬ ਰਿਹਾ ਹੈਗਾ ਠੰਡ ਕਰਕੇ, ਤੇ ਖੌਫ ਹੀ ਇੰਨਾ ਆਪਣਾ ਹੈਂ। ਤੇ ਇੱਥੇ ਸਵੇਰੇ ਪਾਣੀ ਖੜਾ ਸੀਗਾ, ਪੈਪ ਵੱਢ ਕੇ ਕੇਰਾਂ ਪਾਣੀ ਦਾ ਕੱਢਤਾ। ਤੜਕੇ ਜਦੋਂ ਮੈਂ ਦੇਖਿਆ ਉਹ ਤਾਂ ਇੱਥੇ ਡਾਫ ਲੱਗੀ ਖੜੀ ਸੀ ਮਿਸਤਰੀ, ਇੱਥੇ ਸਾਰਾ ਏਰੀਆ। ਚਲੋ ਚੱਲ ਕੋਈ ਨਾ, ਦੁਬਾਰਾ ਇੱਟਾਂ ਸੈੱਟ ਹੋ ਗਈਆਂ।
ਵੱਢਦੇ ਵੱਢਦੇ ਰਹਿ ਗਏ ਬਸ।
ਅੱਜ ਅੱਧਾ ਦਿਨ ਤਕਰੀਬਨ ਮੀਂਹ ਪਈ ਗਿਆ ਹੈਗਾ ਤੇ ਅੱਧੇ ਦਿਨ ਤੱਕ ਮਿਸਤਰੀਆਂ ਨੇ ਅੰਦਰ ਕੰਮ ਕੀਤਾ ਜਿਹੜਾ ਪੌੜੀਆਂ ਦੇ ਅੱਡੇ ਵਗੈਰਾ ਬਣਾਉਣ ਵਾਲੇ ਰਹਿੰਦੇ ਸੀਗੇ। ਤੇ ਬਾਕੀ ਕੱਲ੍ਹ ਨੂੰ ਦੇਖਦੇ ਹਾਂ, ਜੇ ਮੌਸਮ ਠੀਕ ਰਿਹਾ ਤਾਂ ਬਾਹਰੇ ਕੰਮ ਚਲਾ ਲੈਣਗੇ, ਨਹੀਂ ਆਪਣੇ ਕੋਲੇ ਫਿਲਹਾਲ ਅੰਦਰ ਵੀ ਕੰਮ ਪਿਆ ਹੈਗਾ, ਜਿਵੇਂ ਫਰਸ਼ ਪਏ ਨੇ ਹਲੇ ਅੰਦਰੋਂ ਪਲਾਸਟਰ ਕਰਨ ਵਾਲਾ ਪਿਆ, ਤੇ ਜਿਹੜੇ ਅੱਜ ਅੱਡੇ ਬਣਾਏ ਸੀਗੇ ਕੱਲ੍ਹ ਨੂੰ ਉਹਦੀਆਂ ਰੋਕਾਂ ਵਗੈਰਾ ਖੋਲੂਗਾ ਮਿਸਤਰੀ, ਤੇ ਬਾਕੀ ਹੋਰ ਜਿਹੜੇ ਨਿੱਕ ਸੁੱਕ ਕੰਮ ਰਹਿੰਦੇ ਨੇ ਅੰਦਰਲੇ ਕੱਲ੍ਹ ਨੂੰ ਉਹ ਨਿਬੇੜ ਲਾਂਗੇ। ਤੇ ਬਾਕੀ ਦੇਖਦੇ ਹਾਂ ਅੱਗੇ ਦੇ ਕੰਮ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।